ਭਗਵੰਤ ਮਾਨ ਜੀ, ਤੁਹਾਡੀ ਜਿਹੜੀ ਸਰਕਾਰ ਆ, ਬੜਾ ਢੰਡੋਰਾ ਪਿੱਟਦੀ ਆ ਕਿ ਅਸੀਂ ਇਮਾਨਦਾਰ ਸਰਕਾਰ ਆ, ਅਸੀਂ ਬੜੇ ਲੋਕਾਂ ਦੇ ਕੰਮ ਕਰ ਰਹੇ ਆ, ਲੋਕਾਂ ਦੀ ਬੱਚਤ ਕਰਦੇ ਆ, ਲੋਕਾਂ ਦੇ ਪੈਸੇ ਦੀ ਬੱਚਤ ਕਰਦੇ ਆ, ਲੋਕਾਂ ਦੀ ਆਮ ਲੁੱਟ ਨਹੀਂ ਹੋਣ ਦਿੰਦੇ। ਤੁਸੀਂ ਇਹ ਵੀ ਬਿਆਨ ਦਿੱਤੇ ਆ ਬਹੁਤ ਵਾਰ ਕਿ ਜਿਹੜੇ ਸਰਕਾਰੀ ਅਫਸਰ ਆ, ਉਹ ਲੋਕਾਂ ਦਾ ਕੰਮ ਆ ਜਿਹੜਾ ਪਹਿਲ ਦੇ ਆਧਾਰ ਤੇ ਕਰਨਗੇ, ਲੋਕਾਂ ਦੇ ਘਰ ਆ ਕੇ ਕਰਨਗੇ। ਖੈਰ, ਇਹੋ ਜਿਹਾ ਤਾਂ ਕੁਝ ਨਹੀਂ ਹੋਇਆ, ਪਰ ਅਕਸਰ ਹੀ ਜਿਹੜੇ ਆਮ ਲੋਕਾਂ ਨੂੰ ਡੀਸੀ ਦਫ਼ਤਰ, ਐਸਐਸਪੀ ਦਫ਼ਤਰ, ਐਸਡੀਐਮ ਦਫ਼ਤਰ ਤੇ ਕੋਰਟਾਂ ਕਚਹਿਰੀਆਂ ਦੇ ਵਿੱਚ ਜਾਣਾ ਪੈਂਦਾ, ਕਿਉਂਕਿ ਇੰਨੀਆਂ ਕੁ ਬਿਪਤਾ ਵੱਧ ਗਈਆਂ, ਕਈਆਂ ਨੂੰ ਝੂਠੇ, ਕਈਆਂ ਨੂੰ ਸੱਚੇ ਜਾਣਾ ਪੈਂਦਾ। ਪਰ ਤੁਸੀਂ ਲੋਕਾਂ ਦਾ ਇਹ ਕਿਹਾ ਕਿ ਅਸੀਂ ਜੀ ਜਿਹੜਾ ਕਹਿ ਲਓ ਲੋਕਾਂ ਦੀ ਲੁੱਟ ਖਤਮ ਕੀਤੀ ਆ, ਤਾਂ ਮੈਂ ਇੱਕ ਬੇਨਤੀ ਕਰਨ ਲੱਗਿਆ, ਜਿਹੜੇ ਮੈਂ ਸਰਕਾਰੀ ਅਦਾਰੇ ਤੁਹਾਨੂੰ ਗਿਣਾਏ ਆ, ਚਾਹੇ ਉਹ ਐਸਡੀਐਮ ਦਫ਼ਤਰ ਆ, ਡੀਸੀ ਦਫ਼ਤਰ ਆ, ਜਿਹੜਾ ਕਹਿ ਲਓ ਡੀਐਸਪੀ ਦਫ਼ਤਰ ਆ, ਜਾਂ ਆਪਣਾ ਕੋਰਟ ਆ ਗਈ, ਕਚਹਿਰੀ ਆ ਗਈ। ਹੁਣ ਜਿਹੜਾ ਇਹਨਾਂ ਦੇ ਵਿੱਚ ਜਦੋਂ ਕੋਈ ਗਰੀਬ ਬੰਦਾ ਮੋਟਰਸਾਈਕਲ ਤੇ ਜਾਂਦਾ ਤੇ ਉਹਨਾਂ ਨੂੰ ਮੋਟਰਸਾਈਕਲ ਖੜ੍ਹਾਉਣ ਦੇ 20-25 ਰੁਪਏ ਦੇਣੇ ਪੈਂਦੇ ਆ। ਹੁਣ ਅੱਜ ਕੱਲ੍ਹ ਤਾਂ ਰੇਟ ਵਧਣਾ ਸ਼ੁਰੂ ਹੋ ਗਿਆ। ਹੁਣ ਉੱਥੇ ਮੋਟਰਸਾਈਕਲ ਇੱਕ ਵਿਅਕਤੀ ਆ ਜਿਹੜਾ ਉੱਥੇ ਕੰਮ ਧੰਦੇ ਗਿਆ, ਹੁਣ ਉਹ ਗਿਆ ਤਾਂ ਕਿਸੇ ਦੁੱਖ ਦਾ ਮਾਰਿਆ, ਮੇਰੇ ਵਰਗਾ ਗਰੀਬ ਜਾਂ ਕੋਈ ਹੋਰ ਭਰਾ ਚੱਲਿਆ ਉੱਥੇ। ਉੱਥੇ ਮੰਨ ਲਓ ਕੋਈ ਮਜ਼ਦੂਰ ਵਰਗ ਦਾ ਵਿਅਕਤੀ ਜਾਂਦਾ ਰਿਹਾ, ਚਾਹੇ ਕੋਈ ਗਰੀਬ ਕਿਸਾਨ ਜਾਂਦਾ ਰਿਹਾ, ਮੈਂ ਗਰੀਬ ਦੀ ਗੱਲ ਕਰ ਰਿਹਾ, ਮੈਂ ਕਿਸੇ ਕੋਈ ਜਾਤੀ ਦੀ ਗੱਲ ਨਹੀਂ ਕਰ ਰਿਹਾ। ਉਹ ਜਾ ਕੇ ਨਾਲੇ ਤਾਂ ਆਪਦੀ ਦਿਹਾੜੀ ਮਾਰ ਕੇ ਜਾਂਦਾ, ਨਾਲੇ ਉਹ ਉੱਥੇ ਜਾ ਕੇ 20 ਰੁਪਈਆਂ ਦੀ ਪਰਚੀ ਕਟਾਉਂਦਾ ਵੀ ਮੇਰਾ ਮੋਟਰਸਾਈਕਲ ਖੜ੍ਹਾ ਇੱਥੇ। ਤੇ ਇਹ ਫਿਰ ਪਰਚੀ, ਗਰੀਬ ਲੋਕਾਂ ਦੀ ਪਰਚੀ ਬੰਦ ਕਿਉਂ ਨਹੀਂ ਹੁੰਦੀ? ਆਮ ਲੋਕਾਂ ਦੀ ਪਰਚੀ, ਜਿਹੜਾ ਸਰਕਾਰ ਤੋਂ 60-70 ਹਜ਼ਾਰ ਰੁਪਈਆ ਤਨਖਾਹ ਲੈ ਰਿਹਾ, ਜਿਹੜਾ ਸਰਕਾਰ ਤੋਂ ਲੱਖ ਰੁਪਈਆ ਤਨਖਾਹ ਲੈ ਰਿਹਾ, ਉਹਨਾਂ ਦੀ ਇਹ ਕੋਈ ਪਰਚੀ ਨਹੀਂ ਲੱਗਦੀ। ਉਹ ਤਾਂ ਕਹਿੰਦੇ ਜੀ ਅਸੀਂ ਮੁਲਾਜ਼ਮ ਆ, ਜਾਂ ਕੋਈ ਵੀ ਵਿਅਕਤੀ ਸਰਕਾਰੀ ਅਧਿਕਾਰੀ ਆ, ਉਹਦੀ ਕੋਈ ਉੱਥੇ ਮੋਟਰਸਾਈਕਲ ਖੜ੍ਹਾਉਣ ਦੀ ਪਰਚੀ ਨਹੀਂ ਲੱਗਦੀ, ਉਹ ਬੜੇ ਆਰਾਮ ਨਾਲ ਲੰਘ ਜਾਂਦਾ। ਜੇਕਰ ਕੋਈ ਕਿਸੇ ਲੀਡਰ ਦਾ ਖਾਸ ਆ, ਜਾਂ ਕੋਈ ਉਹ ਚੇਅਰਮੈਨ ਆ, ਜਾਂ ਕੋਈ ਐਮਐਲਏ ਆ ਜਿਹੜਾ ਲੱਖਾਂ ਰੁਪਈਆਂ ਦੇ ਹਿਸਾਬ ਦੇ ਨਾਲ ਤਨਖਾਹਾਂ ਲੈ ਜਾਂਦਾ, ਉਹਦੇ ਨਾਲ ਗੱਡੀਆਂ, ਸਿਕਿਉਰਟੀਆਂ, ਉਹਨਾਂ ਦੀ ਕੋਈ ਪਰਚੀ ਵਗੈਰਾ ਨਹੀਂ ਲੱਗਦੀ। ਪਰ ਇਹ ਆਮ ਵਿਅਕਤੀ ਦੀ ਕਿਉਂ ਲੱਗਦੀ ਆ? ਜੇ ਤੁਸੀਂ ਆਖੋ ਕਿ ਭਾਈ ਇਹ ਤਾਂ ਉਹ ਠੇਕਾ ਦੇ ਦਿੰਦੇ ਆ, ਤਾਂ ਠੇਕਾ ਦਿੰਦੇ ਕਿਹਦਾ? ਕਾਹਦਾ ਠੇਕਾ ਦਿੰਦੇ ਆ? ਇੱਕ ਪਾਸੇ ਤੁਸੀਂ ਆਪਦੇ ਬਿਆਨਾਂ 'ਚ ਕਿਹਾ ਸੀ, ਜਦੋਂ ਤੁਸੀਂ ਐਮਪੀ ਹੁੰਦੇ ਸੀ, ਅੱਜ ਤੁਸੀਂ ਮੁੱਖ ਮੰਤਰੀ ਵੀ ਆ, ਤੁਸੀਂ ਕਹਿੰਦੇ ਸੀ ਕਿ ਲੋਕਾਂ ਦੇ ਪੈਸੇ ਦੇ ਨਾਲ ਸਰਕਾਰ ਚੱਲਦੀ ਆ, ਲੋਕਾਂ ਦੇ ਪੈਸੇ ਦੇ ਨਾਲ ਬਿਲਡਿੰਗਾਂ ਬਣਦੀਆਂ। ਜਿਹੜਾ ਡੀਸੀ ਦਫ਼ਤਰ ਆ, ਉਹ ਵੀ ਲੋਕਾਂ ਦੇ ਪੈਸੇ ਦਾ ਬਣਿਆ, ਐਸਐਸਪੀ ਦਫ਼ਤਰ ਆ, ਉਹ ਵੀ ਲੋਕਾਂ ਦੇ ਪੈਸੇ ਦਾ ਬਣਿਆ। ਐਸਡੀਐਮ ਦਫ਼ਤਰ ਆ, ਉਹ ਵੀ ਲੋਕਾਂ ਦੇ ਪੈਸੇ ਦਾ ਬਣਿਆ। ਜੇ ਗੱਲ ਇਹ ਕਰੀਏ ਕਿ ਕੋਰਟ ਆ, ਕਚਹਿਰੀ, ਉਹ ਵੀ ਲੋਕਾਂ ਦੇ ਪੈਸੇ ਦੀ ਬਣੀ ਆ, ਫਿਰ ਇਹ ਪਰਚੀ ਲੱਗ ਕਾਹਦੀ ਰਹੀ ਆ ਜਦੋਂ ਲੋਕਾਂ ਦੇ ਪੈਸੇ ਦੀ ਲੱਗੀ ਆ? ਜੇ ਤੁਸੀਂ ਕਹੋ ਕਿ ਇਹ ਤਾਂ ਪਹਿਲਾਂ ਸਰਕਾਰਾਂ ਤੋਂ ਹੀ ਚੱਲ ਰਿਹਾ ਸੀ, ਤਾਂ ਲੋਕਾਂ ਨੇ ਤੁਹਾਨੂੰ ਬਦਲਿਆ ਵੀ ਆ, ਤੇ ਤੁਸੀਂ ਉਹਨਾਂ ਨੂੰ ਬਦਲੋ ਵੀ, ਇਹਨਾਂ ਰੂਲਾਂ ਨੂੰ ਬਦਲੋ। ਜਿਵੇਂ ਲੋਕਾਂ ਨੇ ਲੀਡਰ ਬਦਲਤੇ, ਉਵੇਂ ਤੁਸੀਂ ਥੋੜ੍ਹੇ ਜਿਹੇ ਆਪਦੇ ਕਾਨੂੰਨ ਬਦਲ ਦਿਓ ਇਹੋ ਜਿਹੇ। ਹੁਣ ਜਿਹੜੇ ਵਿਅਕਤੀ ਠੇਕਾ ਮਾਰਦੇ ਆ, ਇਹ ਥੋੜ੍ਹਾ ਵੀ ਐਮਐਲਏ ਆ, ਐਮਐਲਏ ਦਾ ਖਾਸ ਆ ਜਾਂ ਐਮਐਲਏ ਦੇ ਨਾਲ ਰਹਿੰਦਾ ਤੇ ਭਾਈ ਉਹ ਪਰਚੀਆਂ ਕੱਟੂਗਾ ਕਿਸੇ ਸਰਕਾਰੀ ਉੱਥੇ ਜਾ ਕੇ ਅਦਾਰੇ ਤੇ। ਹੁਣ ਇਹ ਚੀਜ਼ ਤੁਸੀਂ ਬੰਦ ਕਰਾਓ। ਹੁਣ ਤੁਹਾਡੇ ਕੋਲ ਪਾਵਰ ਆ, ਤੁਸੀਂ ਕਰੋ ਮਤਾ ਪਾਸ, ਕਿਆ ਕਰਦੇ ਆ ਮਤਾ ਪਾਸ। ਇਹ ਹੁਣ ਤੁਸੀਂ ਬਣਾਓ ਕੋਈ ਕਾਨੂੰਨ। ਮੈਂ ਮਾਫੀ ਚਾਹੁੰਦਾ, ਇਹਦੇ ਬਾਰੇ ਮੈਨੂੰ ਬਹੁਤਾ ਤਾਂ ਨਹੀਂ ਪਤਾ ਵੀ ਇਹ ਸਰਕਾਰ ਦਾ ਸਿਸਟਮ ਕੀ ਆ ਜਾਂ ਕਿਵੇਂ ਆ। ਅਸੀਂ ਉਹਨਾਂ ਚੋਂ ਆਉਂਦੇ ਆ ਜਿਹੜੇ ਉੱਥੇ 20 ਰੁਪਏ ਲਿਜਾ ਕੇ ਅਸੀਂ, ਹਾਂ, ਸਰਕਾਰੀ ਹੌਸਪੀਟਲਾਂ ਦੇ ਵਿੱਚ ਵੀ ਇੱਕ, ਮੈਂ ਮਾਫੀ ਚਾਹੁੰਦਾ, ਸਰਕਾਰੀ ਹੌਸਪੀਟਲਾਂ ਦੇ ਵਿੱਚ ਵੀ ਪਰਚੀ ਕੱਟੀ ਦੀ ਆ। ਹੁਣ ਸਹੀ ਦੱਸੋ ਪੰਜਾਬ ਦੇ ਲੋਕੋ ਕਿ ਜਿਹੜਾ ਹੌਸਪੀਟਲ ਦੇ ਵਿੱਚ ਜਾਂਦਾ, ਉਹ ਕੋਈ ਹਨੀਮੂਨ ਮਨਾਉਣ ਜਾਂਦਾ ਉੱਥੇ? ਜਾਂ ਜਿਹੜਾ ਹੌਸਪੀਟਲ ਦੇ ਵਿੱਚ ਜਾਂਦਾ ਕੋਈ, ਉਹ ਕੋਈ ਉੱਥੋਂ ਕੋਈ ਮਤਲਬ ਡਾਂਸ ਸਿੱਖਣ ਜਾਂਦਾ? ਉੱਥੇ ਦੁੱਖਾਂ ਦਾ ਮਾਰਿਆ ਬੰਦਾ ਉੱਥੇ ਪਹੁੰਚਦੇ ਆ ਤੇ ਉਹਨਾਂ ਦੇ ਰਿਸ਼ਤੇਦਾਰ, ਗਰੀਬ ਵਿਅਕਤੀ ਸਰਕਾਰੀ ਹੌਸਪੀਟਲ ਦੇ ਵਿੱਚ ਐਡਮਿਟ ਹੁੰਦਾ ਤੇ ਗਰੀਬ ਲੋਕਾਂ ਦੇ ਗਰੀਬ ਹੀ ਰਿਸ਼ਤੇਦਾਰ ਹੁੰਦੇ ਆ। ਉਹ ਦਿਹਾੜੀ ਮਾਰ ਕੇ ਹੌਸਪੀਟਲ ਦੇ ਵਿੱਚ ਵੀ ਮੋਟਰਸਾਈਕਲ ਜਾ ਕੇ ਠੱਲ੍ਹਦੇ ਆ, ਉਦੋਂ ਇਹ ਕਹਿੰਦੇ ਆ ਜੀ 20 ਰੁਪਏ ਦਿਓ। ਜਿਹੜੇ 20 ਰੁਪਏ ਇਹ ਮੰਗੇ ਜਾਂਦੇ ਆ ਸਾਡੇ ਕੋਲੋਂ, ਤੇ ਅਸੀਂ ਉਹੀ 20 ਰੁਪਈਆਂ ਦੀ ਦੋ ਕੱਪ ਚਾਹ ਪੀ ਸਕਦੇ ਆ, 10ਾਂ ਦੀ ਮੱਠੀ, ਇੱਕ ਕੱਪ ਚਾਹ ਦਾ। ਤੁਸੀਂ ਇੱਕ ਗੱਲ ਦੱਸੋ ਵੀ ਇਹ ਸਾਡੇ ਨਾਲ ਹੋ ਕਿਉਂ ਰਿਹਾ? ਜੇ ਤੁਸੀਂ ਕਹੋ ਕਿ ਭਾਈ ਜੀ ਇਹ ਤਾਂ ਠੇਕਾ, ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਇਹੋ ਜਿਹੇ ਠੇਕੇ ਕੋਈ ਬੰਦ ਕਰੋ ਤੁਸੀਂ, ਜਿੱਥੇ ਆਮ ਲੋਕਾਂ ਦੀ ਲੁੱਟ ਨਾ ਹੋਵੇ। ਹਾਂ, ਬਹੁਤਾ ਮੈਨੂੰ ਨਹੀਂ ਪਤਾ ਵੀ ਇਹ, ਮੈਨੂੰ ਤਾਂ ਇੰਨਾ ਕੁ ਪਤਾ ਜਿੰਨੀ ਕੁ ਮੇਰੀ ਮੱਤ ਕੰਮ ਕਰਦੀ ਆ ਕਿ ਜਿਹੜਾ ਕੋਈ ਐਮਐਲਏ ਦਾ ਖਾਸ ਹੁੰਦਾ ਜਾਂ ਕੋਈ ਸਕਾ ਸੰਬੰਧੀ ਜਾਂ ਕਿਵੇਂ ਨਾ ਕਿਵੇਂ ਕਰਕੇ ਉਹ ਠੇਕੇ ਲੈ ਜਾਂਦੇ ਆ, ਸਰਕਾਰ ਨੂੰ ਕਹਿ ਕੇ ਠੇਕੇ ਲੈ ਜਾਂਦੇ ਆ। ਪਰ ਪੰਜਾਬ ਦੇ ਲੋਕੋ, ਹੁਣ ਤੁਸੀਂ ਦੱਸਣਾ ਕਿ ਜਿਹੜਾ ਡੀਸੀ ਦਫ਼ਤਰ ਜਾਂਦੇ ਆ, ਉਹ ਡੀਸੀ ਕੋਲ ਕੁਛ ਮਤਲਬ ਖੁਸ਼ੀ ਨਾਲ ਜਾਂਦੇ ਆ? ਨਹੀਂ, ਜਦੋਂ ਕੋਈ ਬਿਪਤਾ ਪਵੇ ਉਦੋਂ ਜਾਂਦੇ ਆ। ਕੀ ਜਦੋਂ ਐਸਐਸਪੀ ਦਫ਼ਤਰ ਜਾਂਦੇ ਆ, ਉਦੋਂ ਵੀ ਬਿਪਤਾ ਤੇ ਜਾਂਦੇ ਆ, ਐਸਡੀਐਮ ਦਫ਼ਤਰ ਤੇ ਵੀ ਮੁਸੀਬਤਾਂ ਦੱਸਣ ਜਾਂਦੇ ਆ, ਤੇ ਕੋਰਟਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਤੇ ਹੌਸਪੀਟਲਾਂ ਦੇ ਵਿੱਚ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਕਿਵੇਂ ਬੰਦਾ ਜਾਂਦਾ ਉੱਥੇ। ਕੋਈ ਪਿਕਨਿਕ ਤੇ ਨਹੀਂ ਜਾਂਦਾ ਬੰਦਾ, ਉੱਥੇ ਦੁਖੀ ਹੋ ਕੇ ਜਾਂਦਾ। ਤੇ ਮੇਰੀ ਸਰਕਾਰ ਨੂੰ ਇਹ ਬੇਨਤੀ ਆ ਕਿ ਸਰਕਾਰ ਜੀ, ਹੁਣ ਤੁਸੀਂ ਇਹ ਜਿਹੜਾ ਕਹਿ ਲਓ ਲੋਕਾਂ ਦਾ ਲੁੱਟ ਬੰਦ ਕਰੋ। ਭਗਵੰਤ ਮਾਨ ਜੀ, ਲੋਕਾਂ ਨੂੰ ਤੁਹਾਡੇ ਤੇ ਆਸਾਂ ਸੀ। ਹੁਣ ਤੁਸੀਂ ਇਹ ਨਾ ਕਹੋ ਜੇ ਕਿ ਮੈਂ ਲੁੱਟ ਕਿਉਂ ਕਹਿ ਰਿਹਾ। ਲੁੱਟ ਮੈਂ ਤਾਂ ਕਹਿ ਰਿਹਾ ਕਿ ਜਦੋਂ ਅਸੀਂ ਜਾਂਦੇ ਆ, ਸਾਡੀ ਜੇਬ ਦੇ ਵਿੱਚ ਮੰਨ ਲਓ ਜੇ ਕੋਈ ਕਾਰ ਠੱਲਦਾ ਜਾਂ ਕੁਛ, ਉੱਥੇ ਮਜਬੂਰੀਆਂ ਮਾਰੇ ਜਾਂਦੇ ਅਸੀਂ ਤੇ ਮਜਬੂਰੀਆਂ ਮਾਰਿਆਂ ਨੂੰ ਸਾਨੂੰ ਪੈਸੇ ਦੇਣੇ ਪੈਂਦੇ ਆ। ਫਿਰ ਤੁਸੀਂ ਇਹ ਦੱਸੋ, ਜਿਹੜਾ ਕੋਰਟਾਂ ਦੇ ਵਿੱਚ, ਜਿਹੜੀ ਕੋਰਟ ਬਣੀ ਲੋਕਾਂ ਦੇ ਪੈਸੇ ਦੀ, ਐਸਡੀਐਮ ਦਫ਼ਤਰ, ਡੀਸੀ ਦਫ਼ਤਰ, ਐਸਐਸਪੀ ਦਫ਼ਤਰ, ਇਹ ਸਾਰਾ ਕੁਝ ਲੋਕਾਂ ਦੇ ਪੈਸੇ ਦਾ ਬਣਿਆ, ਹਸਪੀਟਲ ਲੋਕਾਂ ਦੇ ਪੈਸੇ ਦਾ ਬਣਿਆ। ਫਿਰ ਇਹ ਸਰਕਾਰ ਕਿਹੜੇ ਠੇਕੇ ਚੱਕ ਕੇ ਖਜ਼ਾਨੇ ਪੂਰੇ ਕਰਦੀ ਫਿਰਦੀ ਆ? ਸਾਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ। ਜਦੋਂ ਸਾਡਾ ਡੀਸੀ ਦਫ਼ਤਰ ਬਣ ਰਿਹਾ ਸੀ, ਅੱਜ ਤੁਸੀਂ ਚਲੋ ਮੁੱਖ ਮੰਤਰੀ ਹੋ, ਕੀ ਤੁਸੀਂ ਕੋਈ ਯੋਗਦਾਨ ਪਾਇਆ ਉੱਥੇ? ਕੁਛ ਯੋਗਦਾਨ ਨਹੀਂ ਪਾਇਆ। ਕੀ ਠੇਕੇਦਾਰਾਂ ਨੇ ਫ੍ਰੀ ਕੰਮ ਕੀਤਾ ਜਿਹੜੀ ਸਰਕਾਰ ਦੇ ਅੰਡਰ ਬਣੇ ਸੀ? ਅੱਜ ਭਗਵੰਤ ਮਾਨ ਜੀ, ਤੁਹਾਡੀ ਸਰਕਾਰ 'ਚ ਭਲਾ 20 ਬੱਸ ਸਟੈਂਡ ਬਣ ਜਾਣ, ਉਹਦਾ ਨੀਂਹ ਪੱਥਰ ਤਾਂ ਤੁਹਾਡਾ ਲਿਖਿਆ ਜਾਣਾ, ਪਰ ਉਹ ਜਿਹੜੀ ਇੱਟ ਤੱਕ ਲੱਗੀ ਹੋਊਗੀ ਨਾ, ਜਿਹੜਾ ਨੀਂਹ ਪੱਥਰ ਵੀ ਹੋਊਗਾ, ਉਹ ਵੀ ਪੰਜਾਬ ਦੇ ਲੋਕਾਂ ਦੇ ਪੈਸੇ ਦਾ ਹੋਊਗਾ ਤੇ ਪੰਜਾਬ ਦੇ ਲੋਕ ਹੀ ਉੱਥੇ ਚੀਜ਼ਾਂ ਠੱਲਣ ਦੇ ਪੈਸੇ ਦੇ ਰਹੇ ਆ। ਮੈਂ ਇਸ ਚੀਜ਼ ਤੋਂ ਅਣਜਾਣ ਆ ਤੇ ਜੇਕਰ ਇਹ ਲੋਕਾਂ ਸਾਹਮਣੇ ਗੱਲ ਜ਼ਰੂਰ ਲਿਆਓ ਵੀ ਇਹ ਕੀ ਚੱਕਰ ਆ। ਤੇ ਜੇਕਰ ਕੁਝ ਮੈਂ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਐਮਐਲਏ ਕਹਿੰਦਾ ਕਿ ਭਾਈ ਸਾਹਿਬ ਵਿਸ਼ਵਦੀਪ ਤਾਂ ਗਲਤ ਗੱਲ ਕਰ ਰਿਹਾ, ਤਾਂ ਮੈਂ ਉਹਨਾਂ ਐਮਐਲਏ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ 117 ਐਮਐਲਏ ਜਿਹੜੇ ਜਿੱਤੇ ਹੋਏ ਆ, ਤਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਐਮਐਲਏ ਸੀ ਔਰ ਤੁਸੀਂ ਉਦੋਂ ਐਮਐਲਏ ਨਹੀਂ ਸੀ, ਤੁਸੀਂ ਹੁਣ ਬਣੇ ਆ 2022 ਦੇ ਵਿੱਚ। ਉਦੋਂ ਪਹਿਲਾਂ ਕੀ ਜਿਹੜੇ ਮੌਜੂਦਾ ਐਮਐਲਏ ਸੀ, ਕੋਈ ਉਹਨਾਂ ਨੇ ਇਹ ਸਰਕਾਰੀ ਜਦੋਂ ਬਿਲਡਿੰਗਾਂ ਬਣਦੀਆਂ, ਸਰਕਾਰੀ ਇਮਾਰਤਾਂ ਬਣਦੀਆਂ ਸੀ, ਕੋਈ 10 ਰੁਪਏ ਵੀ ਦਾਨ ਕੀਤੇ ਹੋਣ ਜਾਂ ਕਿਸੇ ਨੇ ਸੀਮੈਂਟ ਦਾ ਗੱਟਾ ਹੀ ਦਾਨ ਕੀਤਾ ਹੋਵੇ? ਕਿਸੇ ਨੇ ਨਹੀਂ ਕੀਤਾ। ਤੇ ਜਿਹੜੇ ਅਫਸਰ ਸਾਹਿਬਾਨ ਆ, ਜੇ ਮੇਰੀ ਅਫਸਰ ਸਾਹਿਬਾਨ ਗੁੱਸਾ ਕਰਨ ਇਹ ਗੱਲ ਦਾ, ਤਾਂ ਭਾਈ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਜਿਹੜੇ ਵਿਅਕਤੀ ਤਿਆਰੀਆਂ ਕਰ ਰਹੇ ਆ, ਚਾਹੇ ਉਹ ਡੀਸੀ ਬਣਦੀਆਂ, ਐਸਡੀਐਮ ਬਣਦੀਆਂ, ਚਾਹੇ ਉਹ ਐਸਐਸਪੀ ਬਣਦੀਆਂ, ਚਾਹੇ ਉਹ ਜਿਹੜਾ ਕਹਿ ਲਓ ਜੱਜ ਬਣਨ ਦੀ, ਚਾਹੇ ਕੋਈ ਵਕੀਲ ਬਣਨ ਦੀ ਤਿਆਰੀ ਕਰ ਰਹੇ ਆ, ਕੋਈ ਵੀ ਮੇਰੇ ਵਰਗਾ ਵੀ ਉੱਥੇ ਜਾ ਕੇ ਕੋਈ ਗੱਟਾ ਸੀਮੈਂਟ ਦਾ ਨਹੀਂ ਦੇ ਕੇ ਆਉਂਦਾ। ਉਹ ਪੰਜਾਬ ਦੇ ਲੋਕ, ਦੇਸ਼ ਦੇ ਲੋਕਾਂ ਦੇ ਪੈਸੇ ਦੇ ਨਾਲ ਸਰਕਾਰੀ ਇਮਾਰਤਾਂ ਬਣਦੀਆਂ। ਪਰ ਮੇਰੀ ਇਹ ਬੇਨਤੀ ਆ ਕਿ ਜੀ ਇਹ ਜਿਹੜੀ ਲੋਕਾਂ ਤੋਂ ਪੈਸਾ ਵਸੂਲਿਆ ਜਾ ਰਿਹਾ, ਮੈਂ ਵਾਰ-ਵਾਰ ਕਹਿਣਾ, ਇਹ ਸਮਝ ਨਹੀਂ ਆ ਰਹੀ। ਜਿਹੜੇ ਠੇਕੇਦਾਰ ਆ, ਮੈਂ ਫਿਰ ਤੋਂ ਕਹਿ ਰਿਹਾ, ਜਿਹੜੇ ਠੇਕੇਦਾਰ ਨੇ ਠੇਕਾ ਮਾਰਿਆ, ਕੋਈ ਉਹਨੇ ਫ੍ਰੀ 'ਚ ਕੰਮ ਨਹੀਂ ਕੀਤਾ। ਜਿਹੜੇ ਮੰਤਰੀ ਸੀ ਉਹਨਾਂ ਵੇਲਿਆਂ ਦੇ, ਉਹਨਾਂ ਮੰਤਰੀਆਂ ਨੇ ਫ੍ਰੀ 'ਚ ਕੰਮ ਨਹੀਂ ਕੀਤਾ। ਜੇਕਰ ਅੱਜ ਦੇ ਮੰਤਰੀਆਂ ਨੇ ਫ੍ਰੀ ਕੰਮ ਕੀਤੇ ਆ, ਤਾਂ ਪਹਿਲਾਂ ਵਾਲੇ ਮੰਤਰੀਆਂ ਨੇ ਫ੍ਰੀ ਕੰਮ ਕਰਤੇ ਹੋਣਗੇ। ਜੇ ਅੱਜ ਕੋਈ ਐਮਐਲਏ ਕੋਈ ਸਰਕਾਰੀ ਇਮਾਰਤ ਬਣਦੀ ਤੇ ਕੋਈ 20-30 ਲੱਖ ਦੇ ਆਇਆ, ਤਾਂ ਫਿਰ ਭਾਈ ਪਹਿਲਾਂ ਵਾਲੇ ਐਮਐਲਏ, ਐਮਪੀਆਂ ਨੇ ਵੀ ਦੇ ਆਂਦੇ ਹੋਣੇ। ਦਿੱਤੀ ਕਿਸੇ ਨੇ ਦੁੱਕੀ ਨਹੀਂ, ਪਰ ਜਿਹੜੇ ਲੋਕ ਆ, ਲੋਕ ਹੀ ਆਪਦੇ ਪੈਸਿਆਂ ਦੀਆਂ ਇਮਾਰਤਾਂ ਖੜ੍ਹੀਆਂ ਕਰਦੇ ਆ, ਫਿਰ ਲੋਕ ਹੀ ਉੱਥੇ ਸਾਧਨ ਠੱਲਣ ਦਾ ਆਪਦੇ ਪੈਸੇ ਦਿੰਦੇ ਆ। ਮੈਂ ਜਦੋਂ ਫਿਰੋਜ਼ਪੁਰ ਦੇ ਵਿੱਚ ਐਮਪੀ ਦੀ ਚੋਣ ਲੜ ਰਿਹਾ ਸੀ ਫਿਰੋਜ਼ਪੁਰ ਤੋਂ, ਤੇ ਫਿਰੋਜ਼ਪੁਰ ਕੋਰਟ ਦੇ ਵਿੱਚ ਮੈਂ ਉੱਥੇ ਠੱਲੀ ਨਹੀਂ ਗੱਡੀ ਜਿਹੜੀ ਵੀ ਕੋਈ ਸੱਜਣ ਦੀ ਸੀਗੀ, ਉਹ ਜਿਹੜੀ ਕਾਰ ਸੀ, ਉਹ ਜਿਹੜੀ ਗੱਡੀ ਸੀ, ਜਾ ਕੇ ਅਸੀਂ ਠੱਲ੍ਹੀ ਪਰੇ ਸੜਕ ਤੇ, ਤੇ ਸੜਕ ਤੇ ਵੀ ਸਾਡੇ ਕੋਲੋਂ ਉਹਦੇ ਪੈਸੇ ਮੰਗੇ ਜਾ ਰਹੇ ਸੀ। ਤੇ ਅੱਜ ਇਹ ਕਿਉਂ ਹੋ ਰਿਹਾ? ਉਹ ਕਹਿੰਦੇ ਜੀ ਅਸੀਂ ਤਾਂ ਠੇਕਾ ਮਾਰਿਆ, ਸਰਕਾਰ ਨਾਲ ਗੱਲ ਕਰੋ। ਇਸ ਕਰਕੇ ਜੀ ਮੈਂ ਸਰਕਾਰ ਨੂੰ ਹੀ ਕਹਿ ਰਿਹਾ ਕਿ ਸਰਕਾਰ ਸਾਡੇ ਵੱਲ ਧਿਆਨ ਮਾਰੇ ਕਿ ਅਸੀਂ ਹਰ ਚੀਜ਼ ਦੇ ਪੈਸੇ ਦੇ ਰਹੇ ਹਾਂ। ਮੰਤਰੀ ਦੀ ਤਨਖਾਹ, ਮੰਤਰੀ ਦੀ ਗੱਡੀ ਦਾ ਤੇਲ, ਮੰਤਰੀ ਦੇ ਸਿਕਿਉਰਿਟੀ ਗਾਰਡਾਂ ਦਾ ਪੈਸਾ, ਮੰਤਰੀ ਦੇ ਸਿਕਿਉਰਿਟੀ ਗਾਰਡਾਂ ਦੀਆਂ ਗੱਡੀਆਂ ਨੂੰ ਤੇਲ, ਇਹ ਸਾਰਾ ਕੁਝ ਅਸੀਂ ਦੇ ਰਹੇ ਹਾਂ। ਤੇ ਜੇ ਅਸੀਂ ਜਾ ਕੇ ਆਪਦੇ ਪੈਸੇ ਬਣੇ ਦਾ ਇਹ ਕੰਮ ਐ ਹੋ ਰਿਹਾ ਹੋਵੇ ਕਿ ਕਿਸੇ ਨੇ ਆਪਦੀ ਬਿਲਡਿੰਗ ਬਣਾਈ ਹੋਵੇ, ਹੁਣ ਪਿੰਡ ਨੇ ਰਲ ਕੇ ਇੱਕ ਬਿਲਡਿੰਗ ਬਣਾਈ ਹੋਵੇ ਤੇ ਜਦੋਂ ਪਿੰਡ ਦੇ ਲੋਕ ਜਾ ਕੇ ਉੱਥੇ ਸਾਧਨ ਠੱਲਣ ਤੇ ਕੋਈ ਤੀਜਾ ਬੰਦਾ ਆ ਕੇ ਇਹ ਕਵੇ ਲਿਆ 30 ਰੁਪਏ, ਉਦੋਂ ਬਈ ਗੁੱਸਾ ਤਾਂ ਆਊਗਾ ਹੀ। ਸਾਡੇ ਪੈਸੇ ਦੀਆਂ ਇਮਾਰਤਾਂ, ਲੋਕ ਹਿਸਾਬ ਮੰਗਦੇ ਆ। ਲੋਕਾਂ ਨੂੰ ਇਹਦੇ ਬਾਰੇ ਜ਼ਰੂਰ ਦੱਸੋ ਜੇ। ਜੇਕਰ ਕੁਝ ਗਲਤ ਕਿਹਾ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।